ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ। ਸਭ ਤੋਂ ਪਹਿਲਾਂ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਤੇ ਪਾਰਲੀਮੈਂਟਰੀ ਬੋਰਡ ਦੇ ਸਾਰੇ ਮੈਂਬਰ ਸਾਹਿਬਾਨ ਔਰ ਉਚੇਚੇ ਤੌਰ ਤੇ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ, ਸਰਦਾਰ ਅਰਸ਼ਦੀਪ ਸਿੰਘ ਕਲੇਰ ਤੇ ਇੱਕ NRI ਵੀਰ ਸਾਡੇ ਰਣਜੀਤ ਸਿੰਘ ਜੀ ਖੰਨਾ ਤੋਂ, ਇਹ ਵੀ ਸਾਰੇ ਹਾਜ਼ਰ ਆ। ਸਭ ਤੋਂ ਪਹਿਲਾਂ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਮੈਂਬਰ ਬਣਾਉਣਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਪਹਿਲਾਂ ਆਪਣੀ ਮੈਂਬਰਸ਼ਿਪ ਦੀ ਪਰਚੀ ਜਿਹੜੀ ਹੈ ਉਹ ਲੈਣ। ਆਜੋ ਗਰੇਵਾਲ ਸਾਹਿਬ। ਇਹ ਲਓ ਜੀ।
ਇੱਥੇ ਰੱਖਿਆ ਜੇ, ਸਾਰੇ ਰਾਤ ਪੜ੍ਹਾਂਗੇ ਸਾਰੇ।
ਇਹ ਲਓ ਜੀ, ਪੈਸੇ ਵੀ ਆ ਗਏ। ਮੈਂ ਵੀ ਆ ਗਈ। ਧੰਨਵਾਦ ਜੀ।
ਕਾਪੀ ਦੇ ਪੈਸੇ।
ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਮੌੜ ਮੰਡੀ ਸਰਕਲ ਤੋਂ, ਉਹਨਾਂ ਦੀ ਵੀ
ਐ ਰੱਖਣੀ ਹੈ ਜੀ ਆਪਾਂ ਸਾਹਮਣੇ ਸਾਰਿਆਂ ਨੇ।
ਆ ਫੋਟੋ ਕਰੋ। ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ, ਹੁਣ ਸਾਹਿਬ ਤੁਸੀਂ ਖੜੇ ਰਹੋ, ਤੁਹਾਡੀ ਫੋਟੋ ਨਾਲ ਹੋਣੀ ਚਾਹੀਦੀ।
ਹਾਂਜੀ।
ਆ ਜੀ, ਆਹ ਕਾਪੀ ਵੀ ਤੁਹਾਡੀ ਜੀ, ਇਹ ਬਾਕੀ ਹੁਣ ਤੁਸੀਂ ਕਰਨੀ। ਸਰਦਾਰ ਗੁਲਜ਼ਾਰ ਸਿੰਘ ਜੀ ਰਾਣੀਕੇ ਸਾਹਿਬ।